ਹਾਂਜੀ।
ਸਪੈਸ਼ਲ ਕਿਹਾ ਅਫਸਾਨਾ ਨੇ ਵੀ ਭਾਈ ਰੱਖੜੀਆਂ ਲੈ ਜਿਓ ਚੱਲੇ ਆ, ਤਾਂ ਮੈਂ ਕਿਹਾ ਲੈ ਟੈਨਸ਼ਨ ਨਾ ਲੈ।
ਕਿੰਨੀ
ਲੈ ਹੁਣ ਸਾਰੀਆਂ ਵੱਲੋਂ ਹੀ ਖਾਣਾ ਥੋੜਾ ਥੋੜਾ।
ਹਾਂ ਮੈਂ ਸਾਰੀਆਂ ਦਾ ਇਕੱਠਾ ਹੀ ਖਾ ਜਾਂਦਾ ਜੀ।
ਆਹੋ।
ਇਹ ਕਿਹਦੀ ਰਫਤਾਰ ਦੀ ਦੀ ਜੀ?
ਹਾਂ।
ਇਹ ਰਫਤਾਰ ਦੀ ਹੋ ਗਈ ਜੀ, ਰਮਨ ਦੀਦੀ, ਰਜੀਆ ਦੀਦੀ ਤੇ ਨੀਤੂ ਭੈਣ, ਜਸਮੀਨ ਭੈਣ। ਅਫਸਾਨਾ ਦੀਦੀ, ਤੁਹਾਡੀ ਰੱਖੜੀ ਪਹੁੰਚ ਗਈ। ਰਫਤਾਰ ਦੀਦੀ, ਰੁਕਮਨ ਦੀਦੀ, ਨੀਤੂ ਦੀਦੀ, ਰਜੀਆ ਦੀਦੀ, ਸ਼ੰਮੀ ਭੂਆ, ਬਾਲੂ ਦੀਦੀ, ਸਾਰਿਆਂ ਦੀ, ਸ਼ੀਨੂ ਦੀ। ਔਰ ਸਪੈਸ਼ਲ ਰੱਖੜੀ ਹੈ ਮੇਰੀ ਭੈਣ ਦੀ, Jasmeen Akhtar ਦੀਦੀ, ਸਾਡੀ ਸਟਾਰ ਭੈਣ। ਔਰ ਅੱਜ ਦੀਦੀ thank you.
Thank you. ਮਾਲਕ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ। ਸੋ ਭਰਾਵਾਂ ਦੀਆਂ ਲੰਮੀਆਂ ਦੁਆਵਾਂ ਮੰਗਦੀਆਂ ਨੇ ਭੈਣਾਂ ਹਨਾ ਹਮੇਸ਼ਾ।
ਬਿਲਕੁਲ, ਭੈਣਾਂ ਦੀਆਂ। ਬਿਲਕੁਲ ਜੀ।
ਸੁੱਖ ਦਾ ਲਈ ਸਪੈਸ਼ਲ ਅਫਸਾਨਾ ਨੇ ਕਿਹਾ ਸੀ ਵੀ ਭਾਈ ਹੁਣ ਰੱਖੜੀਆਂ।